ਓਕੇ, ਚੱਲ ਹੋ ਗਿਆ, ਛੱਡ ਦੇ, ਲਾ ਕੇ ਟਕਾ।
ਕੀ ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਜੀ ਮੇਰੇ ਪੰਦਰਾਂ ਚੌਦਾਂ ਸਾਲ, ਸੋਲਾਂ ਸਾਲ ਹੀ ਹੋ ਗਏ ਹੋਣੇ, ਇੱਥੇ ਲੱਕ 'ਚ ਹੀ ਪ੍ਰੋਬਲਮ ਸੀ, ਲੱਤਾਂ 'ਚ ਪੀੜ ਜਾਂਦੀ ਹੈ, ਨਾ ਤਾਂ ਤੁਰਿਆ ਜਾਂਦਾ ਨਾ ਖੜਿਆ ਜਾਂਦਾ, ਅਤੇ ਆਹ ਚੌਂਕ ਦੇ ਵਿੱਚ ਹੈ ਜੀ।
ਹੁਣ ਵੈਦ ਨੇ ਤੁਹਾਨੂੰ ਜਿਹੜਾ ਇੱਥੇ ਫਿੱਟ ਕੀਤਾ, ਉਹਦੇ ਨਾਲ ਕੋਈ ਫਰਕ ਪਿਆ?
ਗੋਡਿਆਂ ਨੂੰ ਫਰਕ ਪਿਆ ਜੀ।
ਹੂੰ
ਉਹ ਹੁਣ ਮੈਂ ਉਨੀ ਵਾਰ ਤੁਰਿਆ ਨਹੀਂ, ਨਹੀਂ ਨਹੀਂ ਤੁਰਦਾ ਮੋਟਰਸਾਈਕਲ ਤੋਂ ਬਿਨਾਂ।
ਹੂੰ ਹੁਣ ਤੁਰ ਕੇ ਦਿਖਾਏਂਗੇ ਬਾਹਰ ਇੱਕ ਵਾਰੀ? ਮੇਨ ਲੋਕਾਂ ਨੂੰ ਪ੍ਰੋਬਲਮ ਆਉਂਦੀ ਕਿਉਂ ਹੈ ਜੀ?
ਜਿਹੜੇ ਜ਼ਿਆਦਾ ਚਾਹ ਪੀਂਦੇ ਆ, ਸੌਸ ਖਾਂਦੇ ਆ, ਫਾਸਟ ਫੂਡ ਲੈਂਦੇ ਆ ਤੇ ਬਾਸੀ ਖਾਂਦੇ ਆ ਸਬਜ਼ੀ ਆਪਣੇ ਫਰਿੱਜ ਦੇ ਵਿੱਚ ਰੱਖੀ ਹੋਈ।
ਹੂੰ ਹੂੰ ਹੂੰ
ਇੱਕ ਵਾਰ ਆਟਾ ਗੁੰਨ ਕੇ ਰੱਖ ਲਿਆ, ਚਾਰ ਦਿਨ ਪਕਾਈ ਜਾਣਾ ਸਬਜ਼ੀ, ਰੋਟੀ ਇੱਕ ਵਾਰ ਬਣਾ ਕੇ ਰੱਖ ਲਈ ਸਬਜ਼ੀ, ਤਿੰਨ ਦਿਨਾਂ ਖਾਈ ਜਾਣੀ।
ਹੂੰ ਹੂੰ
ਉਹਨਾਂ ਕਾਰਨ ਚਾਹ ਜ਼ਿਆਦਾ ਗਰਮ ਪੀਣੀ।
ਸਤਾਰਾਂ ਅਠਾਰਾਂ ਸਾਲ ਹੋ ਗਏ ਵੀਰੇ।
ਪਤਾ ਨਹੀਂ ਕੀ ਕਰੀਏ, ਕਿਵੇਂ ਜ਼ਿੰਦਗੀ ਜੀਂਦੇ ਆ ਲੋਕ।
ਧੱਕੇ ਨਾਲ ਹੀ ਬਾਹਾਂ ਉੱਪਰ ਚੱਕ, ਬਾਹਾਂ।
ਪਰ ਚੱਕ ਚੱਕੋ ਤੇ ਬਾਹਾਂ ਤੈਨੂੰ ਦੇਖੀ ਲਾ ਚੱਕ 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 ਆ ਉਹ ਹਟੇਗੇ।
ਹੁਣ ਕਿੰਨਾ ਕੁ ਫਰਕ ਲੱਗਿਆ ਹੁਣ ਤੁਸੀਂ ਟ੍ਰੀਟਮੈਂਟ ਕਰਾ?
ਹੁਣ ਮੈਨੂੰ ਤਾਂ ਅੱਗੇ ਨਾਲੋਂ ਬਹੁਤ ਫਰਕ, ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟਿਆ ਸੀ ਹੁਣ।
ਤੇ ਜਿਹੜਾ ਲੱਕ ਤੋਂ ਜੁਆਇੰਟ ਦਾ ਗੈਪ ਘਟਿਆ ਸੀ, ਇੱਕ ਪਾਸੇ ਵਾਲਾ ਚੂਲਾ ਅੰਦਰ ਵੜਿਆ ਸੀ, ਉਹਦੀ ਵਜ੍ਹਾ ਨਾਲ ਇਹਦੇ ਲੱਕ ਦੇ ਵਿੱਚ ਦਰਦ ਸੀ ਤੇ ਥੱਲੇ ਗੋਡੇ ਲੱਤ ਨੂੰ ਜਾਂਦਾ ਸੀ, ਤੇ ਉਹ ਮੈਂ ਦਬ ਕੇ ਸਹੀ ਕਰਦਾ, ਜੁਆਇੰਟ ਦਾ ਗੈਪ ਸਹੀ ਕਰਦਾ।
ਜੀ।
ਬਾਬਾ Sri Chand desi Dawakhana, ਮੁੱਲਾਂਪੁਰ ਲਿੰਕ ਰੋਡ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਇੱਥੇ ਆ। ਤੇ ਮੈਂ ਫੇਰ ਕਹਿੰਦਾ, ਇਕਿਆਸੀ ਨੌ ਸੌ ਪੰਜਾਹ ਜ਼ੀਰੋ ਜ਼ੀਰੋ ਇੱਕ ਸੌ ਚੁਤਾਲੀ ਤੇ ਬੰਦਾ WhatsApp hello ਕਰੂਗਾ ਤੇ ਉਹਨੂੰ ਲੋਕੇਸ਼ਨ, ਐਡਰੈਸ ਤੇ ਟਾਈਮਿੰਗ ਸਭ ਕੁਝ ਮਿਲ ਜੂਗਾ।
D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ। ਮੈਂ ਸੁਖਵੀਰ ਸਿੰਘ। ਅਸੀਂ ਖੜੇ ਹਾਂ ਬਾਬਾ Sri Chand desi Dawakhana, ਜਿੱਥੇ ਕਿ ਵੈਦ ਜਸਵੰਤ ਜਿਹੜੇ ਲਾਈਵ ਗੋਡੇ ਗਿੱਟਿਆਂ ਦਾ ਜਿਹੜਾ ਇਲਾਜ ਕਰਦੇ ਨੇ, ਤਾਂ ਉਹਨਾਂ ਨਾਲ ਤੁਹਾਡੀ ਜਿਹੜੀ ਮਰੀਜ਼ਾਂ ਨੂੰ ਠੀਕ ਕਰਦੇ ਕਰਦੇ ਜਿਹੜੀ ਗੱਲਬਾਤ ਕਰਵਾਵਾਂਗੇ। ਜਸਵੰਤ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ
ਧੰਨਵਾਦ ਜੀ ਮੇਰੇ ਵੱਲੋਂ D five ਦੀ ਟੀਮ ਦਾ ਤੇ ਦੇਖ ਰਹੇ ਸਰੋਤਿਆਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।
ਜੀ। ਕੀ ਹੋਇਆ ਮਾਤਾ ਨੂੰ ਜੀ ਜਿਹੜਾ ਤੁਸੀਂ?
ਆਹ ਦੇਖੋ, ਜੁਆਇੰਟ ਦਾ ਗੈਪ ਘਟਿਆ ਜੀ, ਹੁਣੇ ਹੀ ਦੇਖ ਲਿਓ, ਬਸ ਦੋ ਮਿੰਟ, ਦੋ ਮਿੰਟ ਵੀ ਨਹੀਂ, ਇੱਕ ਤੀਹ ਸੈਕਿੰਡ ਦਾ ਕੰਮ ਹੈ।
ਜੀ। ਇਹ ਹੁਣ ਆਪਣਾ ਜਿਹੜਾ ਟ੍ਰੀਟਮੈਂਟ ਆ ਉਹ ਕਰ ਰਹੇ ਨੇ। ਜੁਆਇੰਟ ਘਟਿਆ, ਲੱਤਾਂ ਵੱਡੀਆਂ ਛੋਟੀਆਂ ਸੀਗੀਆਂ, ਉਹਦੇ ਕਰਕੇ ਜਿਹੜਾ ਦਰਦ ਦਰਦ ਰਹਿੰਦਾ ਜੀ।
ਲਾਸਟ ਵਾਲਾ ਮਣਕਾ ਐ ਸੀ, ਲਾਸਟ ਵਾਲਾ ਮਣਕਾ ਐ ਸੀ, ਬਸ ਇਹਦੇ ਕਾਰਨ। ਆ ਦੇਖੋ, ਇੱਕ ਤੇ ਤੁਹਾਡੀ ਬੁੜੀ ਢੁੱਠ ਲੱਗੀ ਹੋਈ, ਠੀਕ ਹੈ ਜੀ।
ਕਿੰਨਾ ਪੋਲਾ।
ਸਤਾਰਾਂ ਅਠਾਰਾਂ ਸਾਲ ਹੋ ਗਏ ਵੀਰੇ।
ਪਤਾ ਨਹੀਂ ਕੀ ਕਰੀਏ, ਕਿਵੇਂ ਜ਼ਿੰਦਗੀ ਜੀਂਦੇ ਆ ਲੋਕ। ਪਰ ਚੱਕ ਚੱਕੋ ਤੇ ਬਾਹਾਂ ਤੈਨੂੰ।
ਧੱਕੇ ਨਾਲ ਹੀ ਬਾਹਾਂ ਉੱਪਰ ਚੱਕ, ਬਾਹਾਂ।
ਛੱਡ ਦੇ, ਚੱਕ। ਚਲੋ ਹੋ ਗਏ ਹਲਕੇ।
ਕਿੰਨੀ ਵਾਰ ਆਏ ਤੁਸੀਂ ਇੱਥੇ?
ਪਹਿਲੀ ਵਾਰੀ ਆਈ ਹਾਂ ਵੀਰੇ।
ਇਧਰੋਂ।
ਕਿੰਨੇ ਟਾਈਮ ਤੋਂ ਤੁਹਾਨੂੰ ਜਿਹੜੀ ਇਹ ਬਿਮਾਰੀ ਆ?
ਪ੍ਰੋਬਲਮ ਤਾਂ ਮੈਨੂੰ ਇਹ ਸਤਾਰਾਂ ਅਠਾਰਾਂ ਸਾਲ ਹੋ ਚੱਲੇ ਆ।
ਹੁਣ ਕਿੰਨਾ ਕੁ ਫਰਕ ਪਿਆ ਜਿਹੜਾ ਤੁਸੀਂ ਇੱਥੇ ਟ੍ਰੀਟਮੈਂਟ ਕਰਾਇਆ?
ਨਹੀਂ, ਹਲਕਾ ਹੋ ਗਿਆ ਮੇਰਾ ਸਰੀਰ।
ਹਲਕਾ ਹੋ ਗਿਆ?
ਹਾਂਜੀ, ਹੋ ਗਿਆ।
ਪੈਰ ਖੋਲੋ।
ਪੈਰ ਖੋਲੋ।
ਹਾਂਜੀ।
ਲਾਓ ਪੈਰੀਂ ਹੱਥ ਮੁੜ ਕੇ। ਕੋਈ ਫਾਲਟ?
ਟੈਟ ਕੋਈ ਪਾਸਾ।
ਹਟ ਗਿਆ ਇੱਥੋਂ ਜਿਹੜਾ ਇੱਥੋਂ ਕੜਾ ਸੀ, ਹਟ ਗਿਆ?
ਆਹ ਚੀਜ਼ ਥੋੜ੍ਹੀ ਜਿਹੀ ਹਾਂਜੀ।
ਓਕੇ, ਚੱਲ ਹੋ ਗਿਆ, ਛੱਡ ਦੇ, ਲਾ ਇਕੱਠਾ ਕਰ।
ਕਰੋ ਜੀ ਇਕੱਠਾ।
ਉਹ ਚਿੱਟੜ ਵਾਲੀ ਆ, ਇਹ ਮੋਟਾ ਸੀ।
ਹਾਂਜੀ।
ਚਲੋ ਉੱਠ ਕੇ ਤੁਰ ਕੇ ਆਓ। ਲੈ ਆ ਬੁਲਾ ਆ ਚਲੋ।
ਇਹਨਾਂ ਨੂੰ ਬੁਲਾਈਏ ਜੀ ਤਾਰਾ ਦੀ।
ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਦੀ ਬੁਰਸ਼ ਕਰ, ਉਹਦਾ ਸਿੱਧੀ ਰੋਟੀ ਖਾ ਕੇ ਆ। ਚੱਕੋ, ਚੱਕ ਦਿਓ, ਚੱਕੋ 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 ਚੱਕ ਪੁੱਤ, ਚੱਕ ਦੇ ਯਾਰ, ਮੁੜਨ ਦੇ ਅਕੜਾ ਨਾ। ਚੱਕ ਚੱਕ ਚੱਕ, ਛੱਡ ਦੇ, ਲਾ ਤੇ ਗਿਆ।
ਠੀਕ ਹੈ ਜੀ।
ਸਵੇਰੇ ਉੱਠ ਕੇ ਦੋ ਗਲਾਸ ਗਰਮ ਪਾਣੀ ਦੇ, ਉਹ ਤੋਂ ਬਾਅਦ ਸਿੱਧੀ ਰੋਟੀ, ਰੋਟੀ ਕੋ ਅੱਧਾ ਘੰਟਾ ਬਾਅਦ ਆ ਗੋਲੀ ਜਿਹੜੀ ਹੱਥ 'ਚ, ਸਵੇਰੇ, ਦੁਪਹਿਰੇ, ਸ਼ਾਮ, ਅੱਧਾ ਘੰਟਾ ਬਾਅਦ ਰੋਟੀ ਤੋਂ, ਜਿਹੜੀ ਦੂਜੀ ਉਹ ਘੰਟਾ ਬਾਅਦ ਇਸ ਤੋਂ।
ਇਸ ਤੋਂ ਬਾਅਦ?
ਹਾਂ, ਉਹ ਵੀ ਸਵੇਰੇ, ਦੁਪਹਿਰੇ, ਸ਼ਾਮ, ਤਿੰਨੇ ਟਾਈਮ।
ਘੰਟਾ ਮਾਂ ਹੀ ਘੰਟਾ।
ਚੱਕੀ ਪੁੱਤ ਲੱਤ ਛੱਡ।
ਪਾਣੀ ਕੋਸਾ ਪੀਣਾ?
ਲੱਤ ਚੱਕ ਦੇ।
ਤੱਤਾ ਪਾਣੀ?
ਹਾਂ, ਸਵੇਰੇ ਕੋਸਾ ਜਿਹਾ ਪਾਣੀ ਪੀ। ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਚੱਕ ਦੇ, ਛੱਡ ਦੇ। ਇੱਧਰ ਆ, ਚੱਕੀ ਤੂੰ ਇੱਧਰ ਆ, ਕੰਦਾ ਬੈਠੋਂ ਜ਼ੋਰ ਨਹੀਂ ਪੈਣਾ। ਦੱਬ ਮੇਰਾ ਉਂਗਲ, ਦੱਬ ਲਾ ਮੇਰੀ, ਤੇਰੀ ਉਂਗਲ ਦੱਬ ਲਾ ਮੇਰੀ। ਚੱਲ ਚੱਕ ਦੇ, ਚੱਕ ਦੇ, ਚੱਕ ਦੇ, ਚੱਕ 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 ਚੱਕ, ਛੱਡ ਦੇ। ਟਰਾਈ ਦੋ ਜਾ। ਓਕੇ, ਲਾ ਵੀ ਅੜੀ ਮਲਾਈ ਵਰਗਾ ਖਾਤਾ ਤੇਰਾ ਲੱਕ। ਛੱਡ ਦੇ। ਥੱਲੇ ਲਾ ਯਾਰ, ਇੱਕ ਸਾਈਡ ਕਰ ਦੇ। ਐਵੇਂ ਕਾਹਲੀ ਇੰਨੀ ਕਰਦਾ ਹੈ। ਛੱਡ ਦੇ।
ਪਹਿਲਾਂ
ਚੱਲ ਉੱਠ ਖੜਾ ਹੋ ਗਿਆ। ਓਕੇ, ਚੱਲ।
ਟੈਟ ਕੋਈ ਪਾਸਾ, ਠੀਕ ਹੈ।
ਥੋੜਾ ਦਰਦ ਤੋਂ ਆਰਾਮ ਮਿਲਿਆ ਪਹਿਲਾਂ ਤੋਂ।
ਕਿੰਨੇ ਪਰਸੈਂਟ?
ਵੀਹ ਕੁ ਪਰਸੈਂਟ ਫਰਕ ਲੱਗਦਾ ਹੈ, ਵੀਹ ਤੋਂ ਤੀਹ ਪਰਸੈਂਟ ਫਰਕ ਲੱਗਦਾ ਆਰਾਮ ਦਰਦ ਤੋਂ।
ਬਿਨਾਂ ਦਵਾਈ ਲਏ?
ਬਿਨਾਂ ਦਵਾਈ।
ਪਹਿਲਾਂ ਦਿਖਾਇਆ ਕਿਤੇ?
ਪਹਿਲਾਂ ਐਵੇਂ ਲੱਤ ਐਵੇਂ ਹੱਥ ਲੱਗਦੇ ਨਹੀਂ ਹੁੰਦੇ ਸੀ ਥੱਲੇ, ਹੁਣ ਫਰਕ ਲੱਗਦਾ ਥੋੜ੍ਹਾ।
ਚੱਲ ਦੇਖ ਦੇਖੀ ਹੁਣ ਨੱਕ, ਇਹ ਨੱਕ ਦਾ ਇੱਕ ਮਿੰਟ ਕਰਦੀ, ਮੇਰਾ ਨੱਕ ਤੁਹਾਡਾ ਦੇਖਾ ਦੇਖ ਲਓ, ਹੋਰ ਕੁਝ ਨਹੀਂ।
ਬਸ ਉਹੀ ਉਹ ਗੱਲ ਪੱਕੀ ਹੈ, ਬਸ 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 ਮਾੜਾ ਜਿਹਾ ਤੇ
ਦੇਖੋ ਕਰਦੀ ਆ ਓਕੇ, ਚੱਲ ਕਰ ਦੇ।
ਹੱਥ ਛੱਡੋ ਢਿੱਲਾ ਛੱਡ ਦੋ ਜੀ।
ਕੀ ਨਾਮ ਕੀ ਤੁਹਾਡਾ? ਉੱਪਰ ਰੱਖੋ ਹੱਥ। ਨਾਮ ਕੀ ਹੈ ਤੁਹਾਡਾ? ਹੈ ਚੱਲ ਉੱਠ।
ਦੇਖੋ
ਉਹਦੇ ਮੈਂ ਇੱਕ ਜਵਾਕ ਦੀ ਵੀਡੀਓ ਨਹੀਂ ਪਾਈ, ਉਹ ਕਹਿੰਦਾ ਤੂੰ ਮੇਰੀ ਮੰਮੀ ਨਹੀਂ ਹੈਗੀ, ਕਹਿੰਦਾ ਮੇਰੀ ਮੰਮੀ ਨਹੀਂ ਹੈਗੀ, ਉਹ ਬਿਊਟੀ ਪਾਰਲਰ ਜਾਂਦੀ, ਉਹ ਬਦਲ ਦਿੰਦੇ ਸਾਰਾ ਕੁਝ।
ਇਹ ਉਹ ਆ।
ਇਹ ਉਹ ਆ, ਸਾਰਾ ਬਦਲਿਆ ਹੁੰਦਾ ਆਪਣੇ ਆਪ। ਛੱਡ ਦੇ ਨਾ, ਇੱਧਰ ਕਰ ਉੱਤੇ ਇਹਨੂੰ ਅਕੜਾਏਂਗੀ ਤਾਂ ਦਰਦ ਹੋਊ, ਢਿੱਲਾ ਛੱਡ ਦੇਂਗੀ ਫਿਰ ਦਰਦ ਨਹੀਂ।
ਅਕੜਾ ਲਓ,
ਚੱਲ ਓਕੇ, ਛੱਡ ਦੇ। ਲਾ ਤਾ ਗੋਡੇ ਨਾਲ ਕਰ ਇਕੱਠਾ, ਲਾ ਲਾ ਨਾਲ ਕਰਦੀ, ਖੋਲ ਦੇ,
ਕਰੋ ਇਕੱਠਾ ਜੀ। ਲੱਗਾ ਖੋਲੋ, ਖੋਲ ਕੇ ਲਾਓ ਫਿਰ ਤੋਂ।
ਕਰੋ ਇਕੱਠਾ। ਦਰਦ ਹੋ ਗਿਆ ਜੀਰੋ।
ਹੋ ਗਿਆ ਹਲਕਾ ਜੀ?
ਓਕੇ, ਛੱਡ ਦੇ, ਛੱਡ ਦੇ।
ਕਰੋ ਜੀ ਇਕੱਠਾ।
ਉੱਠ ਕੇ ਪੈਰ ਮਾਰ ਬੈਠੋ। ਕੀ ਕਹਿੰਦੇ ਹੋ?
ਹੋ ਗਿਆ ਹਲਕਾ? ਉੱਥੇ ਬੈਠੋ।
ਅੱਗੇ ਆਓ। ਕੀ ਕਹਿੰਦੇ?
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੇਰੇ ਗੋਡੇ ਦਰਦ ਹੁੰਦੀ ਸੀ, ਡਾਕਟਰ ਕਹਿੰਦੇ ਸੀ ਗੈਪਿੰਗ ਆਈ ਹੈ।
ਜੇ ਆਪਣਾ ਨਾਮ ਵਰਤਦੇ ਫਿਰ ਤਾਂ ਕੰਮ ਗਲਤ ਹੋ ਗਿਆ।
ਅੱਛਾ ਜੀ।
ਤੇ ਉਹਨਾਂ ਨੇ ਦਵਾਈ ਦਵੂਈ ਤਾਂ ਦਿੰਦੇ ਸੀ, ਪਰ ਕਹਿੰਦੇ ਸ਼ਾਇਦ ਠੀਕ ਨਹੀਂ ਹੋਏਗਾ।
ਜੇ ਆਪਣਾ ਨਾਮ ਵਰਤਦੇ ਫਿਰ ਤਾਂ ਕੰਮ ਗਲਤ ਹੋ ਗਿਆ।
ਹੁਣ ਕੀ ਤੁਹਾਨੂੰ ਲੱਗਿਆ ਕੋਈ ਫਰਕ ਇੱਥੇ ਆ ਕੇ?
ਇਹਦੇ ਤੇ ਕੀਤਾ ਫਿਰ ਲੇਪ।
ਹਾਂਜੀ, ਥੋੜ੍ਹਾ ਲੱਗਾ ਰਿਲੈਕਸ।
ਪਹਿਲੀ ਵਾਰੀ ਆਏ ਹੋ ਤੁਸੀਂ?
ਪਹਿਲੀ ਵਾਰੀ।
ਚੱਕੋ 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 ਚੱਕੋ, ਛੱਡ ਦੇ, ਲਾ ਦੇ, ਇੱਕ ਸਾਈਡ ਕਰਕੇ।
ਮੈਂ ਕਹਿੰਦਾ ਚੈੱਕ ਕਰਨੀ ਆਉਂਦੇ ਆ ਜੀ ਇਹਨਾਂ ਨੂੰ।
ਇਹਦਾ ਮਾਮਾ ਇੱਥੋਂ ਫੋਨ ਕਰਦਾ ਵਾਰ ਵਾਰ, ਦੂਜਾ ਇਹ ਸਕਾ ਮਾਮਾ ਤੇ ਫੋਨ ਕਰਦਾ ਤਾਂ
ਹੱਥ ਛੱਡੋ,
ਛੱਡ ਦੇ। ਇਹਦਾ ਸਕਾ ਮਾਮਾ ਹੈ ਜਿਹੜਾ ਆਇਆ ਸੀ,
ਕਰੋ ਇਕੱਠਾ।
ਪੁੱਛ ਲਾ ਤੇ
ਹੋ ਗਿਆ ਢਿੱਲਾ? ਹੋ ਗਿਆ ਹਲਕਾ?
ਚੱਲ ਦੇ ਕੇ ਆ ਕਿਹੜਾ
ਕਿਹੜੀ ਜਗ੍ਹਾ ਤੋਂ ਆਏ ਜੀ?
ਮੁਗ ਕੋਟੀ ਸਿੱਖਾਂ ਤੋਂ ਜੀ।
ਕੀ ਪ੍ਰੋਬਲਮ ਕੀ ਸੀਗੀ?
ਪ੍ਰੋਬਲਮ ਜੀ ਮੇਰੇ ਪੰਦਰਾਂ ਚੌਦਾਂ ਸਾਲ, ਸੋਲਾਂ ਸਾਲ ਹੀ ਹੋ ਗਏ ਹੋਣੇ, ਇੱਥੇ ਲੱਕ 'ਚ ਹੀ ਪ੍ਰੋਬਲਮ ਸੀ, ਲੱਤਾਂ 'ਚ ਪੀੜ ਜਾਂਦੀ ਹੈ, ਨਾ ਤਾਂ ਤੁਰਿਆ ਜਾਂਦਾ ਨਾ ਖੜਿਆ ਜਾਂਦਾ, ਅਤੇ ਆਹ ਚੌਂਕ ਦੇ ਵਿੱਚ ਹੈ ਜੀ।
ਹੂੰ। ਹੁਣ ਵੈਦ ਨੇ ਤੁਹਾਨੂੰ ਜਿਹੜਾ ਇੱਥੇ ਫਿੱਟ ਕੀਤਾ, ਉਹਦੇ ਨਾਲ ਕੋਈ ਫਰਕ ਪਿਆ?
ਗੋਡਿਆਂ ਨੂੰ ਫਰਕ ਪਿਆ ਜੀ।
ਹੂੰ।
ਉਹ ਹੁਣ ਮੈਂ ਉਨੀ ਵਾਰ ਤੁਰਿਆ ਨਹੀਂ, ਨਹੀਂ ਨਹੀਂ ਤੁਰਦਾ ਮੋਟਰਸਾਈਕਲ ਤੋਂ ਬਿਨਾਂ।
ਹੂੰ। ਹੁਣ ਤੁਰ ਕੇ ਦਿਖਾਏਂਗੇ ਬਾਹਰ ਇੱਕ ਵਾਰੀ?
ਕੋਈ ਨਹੀਂ, ਹੋਰ ਆਵਾਜ਼ ਨਾਲ ਵਜ਼ਨ ਵੇਖੀਏ ਬਸ।
ਆਈ ਗੇੜਾ ਕੱਢਿਆ, ਕੀ ਪਹਿਲਾਂ ਨਾਲੋਂ ਕਿੰਨਾ ਕੁ ਫਰਕ?
ਹਾਂਜੀ, ਪਹਿਲਾਂ ਨਾਲੋਂ ਕਾਫੀ ਫਰਕ ਹੈ ਜੀ।
ਹੂੰ।
ਨਹੀਂ ਤਾਂ ਇਹ ਬਹੁਤ ਜ਼ਿਆਦਾ ਪੀੜ ਹੁੰਦੀ ਹੈ, ਤੁਰਦਾ ਸੀ ਮੈਂ, ਹੁਣ ਪੀੜ ਨਹੀਂ ਇੰਨੀ ਹੁੰਦੀ। ਚਲੋ ਹੁਣ ਯਕਦਮ ਤਾਜ਼ਾ ਕੀਤਾ ਮਾੜਾ ਮੋਟਾ ਤਾਂ ਹੋ।
ਗੋਡੇ ਅੱਧੇ ਠੀਕ ਹੋ ਗਏ,
ਹਾਂਜੀ, ਅੱਧੇ ਠੀਕ ਹੋ ਗਏ ਜੀ।
ਹੂੰ ਹਾਂਜੀ।
ਮੈਂ ਤਾਂ ਆਪਾਂ ਹੱਥ ਨਾਲ ਹੱਡੀ ਨੂੰ ਸੈੱਟ ਕਰ ਸਕਦੇ ਹਾਂ, ਜੋ ਹੱਡੀ ਸੈਟਿੰਗ ਕਰਤੀ ਅੱਧਾ ਰੋਗ ਠੀਕ ਹੋ ਜਾਂਦਾ।
ਹੂੰ ਹੂੰ
ਬਾਕੀ ਜਿਹੜਾ ਨਾੜਾਂ ਦੀ ਸੁੰਗੜਤਾ ਤੋੜਨਾ ਜਾਂ ਦਵਾਈ ਦੀ ਚਰਬੀ ਰਿਕਵਰੀ ਕਰਨੀ, ਉਹਦੀ ਦਵਾਈ ਆ, ਦਵਾਈ ਨੇ ਕੰਮ ਕਰਨਾ।
ਹੂੰ ਇਹ ਮੇਨ ਲੋਕਾਂ ਨੂੰ ਪ੍ਰੋਬਲਮ ਆਉਂਦੀ ਕਿਉਂ ਹੈ ਜੀ?
ਜਿਹੜੇ ਜ਼ਿਆਦਾ ਚਾਹ ਪੀਂਦੇ ਆ, ਸੌਸ ਖਾਂਦੇ ਆ, ਫਾਸਟ ਫੂਡ ਲੈਂਦੇ ਆ ਤੇ ਬਾਸੀ ਖਾਂਦੇ ਆ, ਸਬਜ਼ੀ ਆਪਣੇ ਫਰਿੱਜ ਦੇ ਵਿੱਚ ਰੱਖੀ ਹੋਈ, ਇੱਕ ਵਾਰ ਆਟਾ ਗੁੰਨ ਕੇ ਰੱਖ ਲਿਆ, ਚਾਰ ਦਿਨ ਪਕਾਈ ਜਾਣਾ ਸਬਜ਼ੀ, ਰੋਟੀ ਇੱਕ ਵਾਰ ਬਣਾ ਕੇ ਰੱਖ ਲਈ ਸਬਜ਼ੀ, ਤਿੰਨ ਦਿਨਾਂ ਖਾਈ ਜਾਣੀ, ਉਹਨਾਂ ਕਾਰਨ ਚਾਹ ਜ਼ਿਆਦਾ ਗਰਮ ਪੀਣੀ।
ਹੂੰ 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 ਹੂੰ
ਬਾਕੀ ਜਿਹੜਾ ਅੱਜ ਮਿਲਾਵਟੀ ਆਉਂਦਾ ਦੁੱਧ ਦੁੱਧ ਪਤਾ ਨਹੀਂ ਕਾਹਦਾ ਕਾਹਦਾ ਬਣਿਆ, ਉਹਨਾਂ ਚੀਜ਼ਾਂ ਕਰਕੇ। ਚੱਕੀ ਲਾ ਅੱਛਾ, ਇਹਨੂੰ ਚੱਕ ਲੈਣ ਦੇ, ਤੂੰ ਫੜ ਲਾ ਦੂਜੀ ਨੂੰ, ਹੋਰ ਤਰ੍ਹਾਂ ਹੋਊਗਾ। ਚੱਕ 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 ਚੱਕ,
ਮਾੜੂ ਬੋਲਦਾ। ਹੱਥ ਨਾ ਬਹੁਤ ਦੇ।
ਛੱਡ ਦੇ, ਚੱਕ ਦੂਜੇ, ਚੱਕ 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 ਚੱਕ, ਛੱਡ ਦੇ। ਆ ਰਾਜਾ ਚਾਰ ਵਾਰੀ ਚੱਕ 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 ਚੱਕ, ਛੱਡ ਦੇ। ਇੱਕ ਸਾਈਡ ਕਰੋ ਬਗੈਰ ਕਿਸੇ ਨੂੰ। ਬਸ ਬਸ ਬਸ, ਛੱਡ ਦੋ ਇੱਕ ਸਾਈਡ, ਕੋਈ ਨਹੀਂ ਕਰਦਾ। ਆ ਇਹ ਤੋਂ ਉੱਠेंगे, ਉੱਠ ਕੇ ਹੋ ਬਣ ਗਿਆ।
ਹੂੰ।
ਡਾਕਟਰ ਸਾਹਿਬ, ਧੌਣ ਤਾਂ ਮੇਰੀ ਬਹੁਤ ਦਰਦ ਰਹਿੰਦੀ ਹੈ।
ਆਹ ਬਾਂਹ ਬਹੁਤ
ਉੱਪਰ ਤਾਂ ਚੱਕੋ ਬਾਵਾ, ਅੱਗੇ ਨੂੰ ਕਰਨਾ ਸਾਈਡ।
ਧੌਣ ਮੇਰੀ ਬਹੁਤ ਦਰਦ ਰਹਿੰਦੀ ਹੈ।
ਹੁਣ ਦੱਸੋ, ਚੱਕੋ ਉੱਪਰ, ਹੋ ਗਏ ਹਲਕੇ?
ਹਾਂਜੀ, ਥੋੜਾ ਥੋੜਾ ਜਿਹਾ ਦੁਖਦਾ।
ਚੱਲ ਚੱਕ, ਕੋਈ ਨਹੀਂ ਜੀ, ਮੋੜ ਲਓ ਪਿੱਛੇ, ਚੱਕ, ਹੁਣ ਚੱਕੋ, ਅੜ ਗਿਆ,
ਚੱਕੋ ਚੱਕੋ।
ਹਾਂਜੀ,
ਚੱਕ।
ਕੀ ਪ੍ਰੋਬਲਮ ਸੀ ਮਾਤਾ ਜੀ?
ਮੈਨੂੰ ਜਿੱਦਾਂ ਡਿੱਗੀ ਸੀਗੀ ਮੈਂ, ਮੇਰੇ ਨਾੜ ਬੰਦ ਹੋ ਗਈ ਸੀਗੀ, ਤੁਰਨੋਂ ਰਹਿ ਗਈ ਸੀ ਮੈਂ, ਅਤੇ ਗੋਡਿਆਂ 'ਚ ਵੀ ਦਰਦ ਬਹੁਤ ਪੈਣ ਸ਼ੁਰੂ ਹੋ ਗਈ ਸੀ ਅਤੇ ਢੂਹੀ 'ਚ ਵੀ ਖੜ੍ਹ ਨਹੀਂ ਸੀ ਸਕਦੀ ਬਹੁਤਾ ਚਿਰ। ਅਤੇ ਫਿਰ ਮੈਂ ਫੇਸਬੁੱਕ 'ਤੇ ਦੇਖਿਆ ਇਹਨਾਂ ਨੂੰ, ਇਕੱਲੇ ਹੀ ਦੇਖਿਆ, ਅਤੇ ਫਿਰ ਮੈਂ ਅੱਜ ਹੀ ਮੁੰਡੇ ਨੂੰ ਫ ਫੋਨ ਕੀਤਾ ਅਤੇ ਫਿਰ ਮੈਨੂੰ ਲੈ ਕੇ ਆਇਆ ਇੱਥੇ।
ਜੀ ਜੀ ਜੀ। ਹੁਣ ਕਿੰਨਾ ਕੁ ਫਰਕ ਲੱਗਿਆ ਹੁਣ ਤੁਸੀਂ ਟ੍ਰੀਟਮੈਂਟ ਕਰਾ?
ਅਤੇ ਹੁਣ ਮੈਨੂੰ ਤਾਂ ਅੱਗੇ ਨਾਲੋਂ ਬਹੁਤ ਫਰਕ, ਮੈਨੂੰ ਅੱਖਾਂ ਤੋਂ ਵੀ ਦਿਸਣੋਂ ਹਟਿਆ ਸੀ ਹੁਣ।
ਜੀ
ਹਾਂਜੀ, ਅਤੇ ਅੱਗੇ ਨਾਲੋਂ ਫਰਕ ਆ ਮੈਨੂੰ।
ਹਲਦੇ ਢੁੱਠ ਲੱਗੀ ਹੁੰਦੀ ਨਾ, ਐਦਾਂ ਇਹਨਾਂ ਦਾ ਸਰਵਾਈਕਲ ਸੀ।
ਜੀ
ਮੈਂ ਉਹਨੂੰ ਠੋਕਿਆ, ਠੋਕ ਕੇ ਗਰਦਨ ਘੁਮਾਤੀ, ਗਰਦਨ ਦੀ ਜੜਕ ਜੜਕ ਕਰਦੀ ਸੀ, ਹੋ ਗਈ ਤੇ ਮੋਢਾ ਜਿਹੜਾ ਬਿਲਕੁਲ ਓਕੇ ਹੋ ਗਿਆ।
ਹਾਂ, ਨਾੜਾਂ ਸਾਰੀਆਂ ਹੀ ਜੜਕ ਜੜਕ ਕਰਨ।
ਜੀ
ਤੇ ਜਿਹੜਾ ਲੱਕ ਤੋਂ ਜੁਆਇੰਟ ਦਾ ਗੈਪ ਘਟਿਆ ਸੀ, ਇੱਕ ਪਾਸੇ ਵਾਲਾ ਚੂਲਾ ਅੰਦਰ ਵੜਿਆ ਸੀ, ਉਹਦੀ ਵਜ੍ਹਾ ਨਾਲ ਇਹਦੇ ਲੱਕ ਦੇ ਵਿੱਚ ਦਰਦ ਸੀ ਤੇ ਥੱਲੇ ਗੋਡੇ ਲੱਤ ਨੂੰ ਜਾਂਦਾ ਸੀ, ਤੇ ਉਹ ਮੈਂ ਦਬ ਕੇ ਸਹੀ ਕਰਦਾ, ਜੁਆਇੰਟ ਦਾ ਗੈਪ ਸਹੀ ਕਰਦਾ ਤੇ ਨਾੜਾਂ ਦੀ ਸੁੰਗੜਤਾ ਤੋੜਨ ਦੀ ਦਵਾਈ ਦਿੰਦੇ ਹਾਂ।
ਜੀ ਜੀ। ਕਿਹੜੀ ਚੀਜ਼ ਜ਼ਿਆਦਾ ਅਸਰ ਕਰਦੀ ਹੈ, ਪਰਹੇਜ਼, ਦਵਾਈ ਜਾਂ ਤੁਹਾਡਾ ਟ੍ਰੀਟਮੈਂਟ?
ਦੇਖੋ, ਇਲਾਜ ਨਾਲੋਂ ਪਰਹੇਜ਼ ਚੰਗਾ ਹੁੰਦਾ। ਬਾਕੀ ਇਹ ਆ ਵੀ ਇਕੱਲਾ ਪਰਹੇਜ਼ ਕਰਕੇ ਕੁਛ ਨਹੀਂ ਬਣਨਾ, ਜਿਹੜਾ ਫਾਲਟ ਹੋ ਚੁੱਕਾ ਤਾਂ ਦਵਾਈ ਨਾਲ ਹੀ ਦੂਰ ਹੋਣਾ।
ਜੀ।
ਮੈਂ ਇਹਦੇ ਤੋਂ ਕੀ ਦਿੰਦਾ? ਨਾੜਾਂ ਦੀ ਸੁੰਗੜਤਾ ਤੋੜਨ ਲਈ ਸਿੱਧ ਮਕਰਤਾ ਵਜਾ ਤੇ ਸੰਖ ਪੁਸ਼ਪੀ ਦਾ ਸੱਤ ਅਸੀਂ ਚਰਬੀ ਰਿਕਵਰੀ ਲਈ ਦਿੰਦੇ ਆ। ਜੁਆਇੰਟ ਦੇ ਵਿੱਚ ਚਰਬੀ ਰਿਕਵਰੀ ਲਈ ਸੰਖ ਪੁਸ਼ਪੀ ਦਾ ਸੱਤ ਦਿੰਦੇ ਹਾਂ, ਹੋਰ ਇਹ 'ਚੋਂ ਕੁਛ ਨਹੀਂ ਗਾ। ਤੇ ਜਾਂ ਜਿਹੜਾ ਲੱਕ ਵਾਲਾ ਮਰੀਜ਼ ਆ, ਉਹਨੂੰ ਅਸੀਂ ਚਾਂਦੀ ਭਸਮ, ਆਇਰਨ ਭਸਮ, ਕਿਉਂਕਿ ਸਰੀਰ 'ਚ ਪੈਂਹਠ ਪਰਸੈਂਟ ਪਾਣੀ ਹੈ, ਪੈਂਤੀ ਪਰਸੈਂਟ ਆਇਰਨ ਹੈ, ਵਿੱਚ ਅਰਦਾ ਮੁੱਠੀ ਸੱਤ ਆ। ਦਰਦ ਕਿਸੇ ਅੰਗ ਨੇ ਉਦੋਂ ਕਰਨਾ ਜਦੋਂ ਉਹ 'ਚ ਬਲੱਡ ਸਰਕਲ ਘਟਣਾ। ਜਿਹੜਾ ਅਰਦਾ ਮੁੱਠੀ ਸੱਤ ਹੈ, ਸਰੀਰ ਦੀ ਨਾੜ ਨਾੜ ਖੋਲ ਕੇ ਬਲੱਡ ਸਰਕਲ ਇੱਕੋ ਜਿਹਾ ਕਰ ਦੇਣਾ, ਦਰਦ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ। ਹੁਣ ਇਹਨੂੰ ਜੇ ਮੈਂ ਕੋਈ ਦਵਾਈ ਥੋੜੀ ਪਹਿਲਾਂ ਦਿੱਤੀ ਹੈ। ਹਾਂਜੀ, ਕਿੰਨੇ ਪਰਸੈਂਟ ਠੀਕ ਹੋ ਗਏ?
ਹਾਂਜੀ, ਬਹੁਤ ਫਰਕ ਪੈ ਗਿਆ ਮੈਨੂੰ, ਚੱਕਰ ਵੀ ਆਉਣੋਂ ਹਟ ਗਿਆ, ਫਰਕ ਪਿਆ ਮੈਨੂੰ।
ਵੈਦ ਸਾਹਿਬ, ਆਪਣਾ ਐਡਰੈਸ ਦੱਸ ਦਿਓ ਇੱਕ ਵਾਰੀ।
ਤੇ ਬਾਬਾ Sri Chand desi Dawakhana, ਮੁੱਲਾਂਪੁਰ ਲਿੰਕ ਰੋਡ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਪੰਜ ਦਿਨ ਇੱਥੇ ਆ। ਤੇ ਮੈਂ ਫੇਰ ਕਹਿੰਦਾ, ਇਕਿਆਸੀ ਨੌ ਸੌ ਪੰਜਾਹ ਜ਼ੀਰੋ ਜ਼ੀਰੋ ਇੱਕ ਸੌ ਚੁਤਾਲੀ ਤੇ ਬੰਦਾ WhatsApp hello ਕਰੂਗਾ ਤੇ ਉਹਨੂੰ ਲੋਕੇਸ਼ਨ, ਐਡਰੈਸ ਤੇ ਟਾਈਮਿੰਗ ਸਭ ਕੁਝ ਮਿਲ ਜੂਗਾ। ਤੇ ਸ਼ਨੀਵਾਰ ਬੇਗੋਵਾਲ, ਬੀਬੀ ਜਗੀਰ ਕੌਰ ਵਾਲਾ ਭੁਲੱਥ ਰੋਡ ਦੇ ਉੱਤੇ ਫੇਡਰਾ ਜਿੰਮ ਦੇ ਨਾਲ ਬੇਗੋਵਾਲ, ਸ਼ਨੀਵਾਰ ਉੱਥੇ।
ਇਹਨੇ ਵੈਦ ਜਸਵੰਤ ਜਿਹੜੇ ਲਗਾਤਾਰ ਲੋਕਾਂ ਦਾ ਜਿਹੜਾ ਗੋਡੇ ਗਿੱਟਿਆਂ ਦਾ ਇਲਾਜ ਕਰਦੇ ਨੇ ਤੇ ਕਈ ਹੋਰ ਬਿਮਾਰੀਆਂ ਜਿਹੜੀ ਇਹ ਦਵਾਈ ਉਹ ਲਗਾਤਾਰ ਦਿੰਦੇ ਨੇ, ਕਿਉਂਕਿ ਹਰੇਕ ਚੀਜ਼ ਦਾ ਜਿਹੜਾ ਇਹਨਾਂ ਦੇ ਕੋਲ ਇਲਾਜ ਆ। ਦੋ ਤਿੰਨ ਬਿਮਾਰੀਆਂ ਨੇ ਜਿਹਨਾਂ ਦਾ ਇਲਾਜ ਇਹ ਨਹੀਂ ਕਰਦੇ ਤੇ ਬਾਕੀ ਸਾਰੀਆਂ ਜਿਹੜੀਆਂ ਬਿਮਾਰੀਆਂ ਨੇ ਉਹਨਾਂ ਦਾ ਇਲਾਜ ਇਹ ਕਰਦੇ ਨੇ ਤੇ ਗੋਡੇ ਗਿੱਟੇ ਵਾਲੇ ਨੂੰ ਮੌਕੇ ਤੇ ਹੀ ਜਿਹੜਾ ਅਸਰ ਆ ਉਹ ਦਿਖਦਾ ਤੇ ਲੋਕ ਆਪਣੇ ਮੂੰਹੋਂ ਜਿਹੜਾ ਬੋਲ ਕੇ ਦੱਸਦੇ ਨੇ ਕਿ ਸਾਨੂੰ ਫਰਕ ਹੈ, ਪਰ ਦਵਾਈ ਲੈਣ ਤੋਂ ਬਾਅਦ ਜਿਹੜਾ ਅਸਰ ਆ ਉਹ ਜ਼ਿਆਦਾ ਦਿਖਣਾ ਸ਼ੁਰੂ ਹੁੰਦਾ ਹੈ ਤੇ ਕਈ ਲੋਕ ਜਿਹੜੇ ਇੱਥੋਂ ਠੀਕ ਹੁੰਦੇ ਨੇ ਉਹ ਵੀ ਆ ਕੇ ਸਾਡੇ ਨਾਲ ਗੱਲਬਾਤ ਕਰਦੇ ਨੇ ਤੇ ਸਾਨੂੰ ਦੱਸਦੇ ਨੇ। ਕੈਮਰਾਮੈਨ ਜੌਨਸਨ ਨਾਲ ਮੈਂ ਸੁਖਵੀਰ ਭੰਗੂ, ਮੁੱਲਾਂਪੁਰ ਰੋਡ।